ਪ੍ਰਮੋਦ ਭਾਜੀ, ਪੰਜਵਾਂ ਨਰਾਤਾ ਹੈ ਮਾਤਾ ਦਾ ਸਾਵਣ ਦਾ, ਤੇ ਤੁਸੀਂ ਇੱਥੇ ਸੇਵਾ ਕਰ ਰਹੇ ਹੈਗੇ ਆ ਤੇ ਜਾਮ ਵੀ ਕਾਫੀ ਲੱਗਦੇ ਪਏ ਆ, ਕੀ ਕਹਿਣਾ ਚਾਹੁੰਦੇ ਆ?
ਜੈ ਮਾਤਾ ਦੀ। ਅਸੀਂ ਸਾਨੂੰ ਮੈਡਮ ਡਿਪਟੀ ਕਮਿਸ਼ਨਰ ਜੀ ਦਾ ਮੈਸੇਜ ਮਿਲਿਆ ਔਰ ਮੈਂ- ਸਾਡੇ ਐਸਡੀਐਮ ਮੈਡਮ ਦਾ ਮੈਸੇਜ ਮਿਲਿਆ, ਕਿਉਂਕਿ ਜੋ ਸਾਡੀ ਸਿਵਲ ਡਿਫੈਂਸ ਹੈ, ਇਹਦੇ ਕ- ਜਿਹੜੇ ਕੰਟਰੋਲਰ ਨੇ ਉਹ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਨੇ। ਤੇ ਸਾਨੂੰ ਜੋ ਪੰਜਾਬ ਹੋਮਗਾਰਡ ਤੋਂ ਟ੍ਰੇਨਿੰਗ ਸਾਨੂੰ ਮਿਲੀ ਹੋਈ ਹੈ, ਤੇ ਸਾਨੂੰ ਜਿੱਦਾਂ ਮੈਸੇਜ ਮਿਲਿਆ ਅਸੀਂ ਉਸੇ ਵੇਲੇ ਇੱਥੇ ਪਹੁੰਚ ਗਏ ਔਰ ਚੌਦੇ ਇੱਧਰਲੇ ਪਾਸੇ ਰੋਸ਼ਨ ਲਾਲ ਐਂਡ ਸੰਸ ਔਰ ਬਾਕੀ ਵੀ ਟ੍ਰੈਫਿਕ ਤੁਸੀਂ ਦੇਖ ਰਹੇ ਹੋ ਕਢਵਾਤਾ ਔਰ ਬੜਾ ਟ੍ਰੈਫਿਕ ਜੋ ਸੁਚਾਰੂ ਢੰਗ ਦੇ ਨਾਲ ਜਿਹੜਾ ਚੱਲ ਰਿਹਾ ਹੈ ਔਰ ਬੜਾ- ਬੜਾ ਵਧੀਆ ਟ੍ਰੈਫਿਕ ਹੁਣ ਚੱਲ ਰਿਹਾ ਹੈ। ਸਾਡੀ ਜੋ ਸਿਵਲ ਡਿਫੈਂਸ ਦੇ ਵਿੱਚ ਸਾਡੇ ਅ, ਕਮਲ ਕੈਂਥ ਜੀ, ਸਾਡੇ ਈਸ਼ਵਰ ਬਾਂਸਲ ਜੀ, ਸਾਡੇ ਅਸ਼ਵਨੀ ਸ਼ਰਮਾ ਜੀ, ਸਾਡੇ ਵਿਕਾਸ ਜੀ, ਸਾਡੇ ਨਾਲ ਜਿਹੜੇ ਡਿਊਟੀ ਦੇ ਰਹੇ ਨੇ ਸਾਡੇ ਅਮਿਤ ਗੁਪਤਾ ਜੀ ਤੇ ਸਾਡੇ ਤਾਰਕ ਜੀ ਤੇ ਸਾਡੇ ਪਵਨ ਜੀ ਤੇ ਸਾਡੇ ਹੋਰ ਜਿਹੜੇ ਵਲੰਟੀਅਰ ਚੌਹਾਲ ਵੀ ਡਿਊਟੀ ਦੇ ਰਹੇ ਨੇ, ਸਾਡੇ ਸਤਿੰਦਰ ਜੀ, ਸਾਡੇ ਰਾਹੁਲ ਆਨੰਦ ਜੀ, ਜੋ ਉਹ ਸਾਡੇ ਮੰਗੂਵਾਲ ਡਿਊਟੀ ਦੇ ਰਹੇ ਨੇ ਜਿੱਥੇ ਜਿੱਥੇ ਵੀ ਸਾਨੂੰ ਲੱਗ ਰਿਹਾ ਹੈ ਜਿਸ ਜਿਸ ਪੁਆਇੰਟ ਤੇ, ਤੇ ਸਾਡੇ ਰਜੇਸ਼ ਸੇਠੀ ਜੀ ਔਰ ਸਾਡੇ ਰਜੇਸ਼ ਅ, ਰਾਜੋ ਰਾਜ ਟੈਂਟ ਵਾਲੇ ਭਾਜੀ ਨੇ, ਉਹ ਵੀ ਸਾਰੇ, ਔਰ ਸਾਡੇ ਸੰਜੀਵ ਸ਼ਰਮਾ ਜੀ ਔਰ ਸਾਡੇ ਨਾਲ ਜਿਹੜੇ ਸੰਜੀਵ ਸ਼ਰਮਾ ਜੀ ਨਾਲ ਪਵਨ ਸ਼ਰਮਾ ਜੀ ਔਰ ਉਹਦੇ ਨਾਲ ਜਿਹੜੇ ਸਾਡੇ ਸਾਰੇ ਜਿਹੜੇ ਵਲੰਟੀਅਰ ਸੇਵਾ ਦੇ ਰਹੇ ਨੇ ਤੇ ਉਹ ਸਾਰੇ ਅਲੱਗ-ਅਲੱਗ ਪੁਆਇੰਟ ਤੇ ਆਪਣੀ ਸੇਵਾ ਕਰ ਰਹੇ ਨੇ। ਤੇ ਜੋ ਵੀ ਸਾਨੂੰ ਹੋਰ ਆਦੇਸ਼ ਮਿਲੇਗਾ, ਇਹ ਟ੍ਰੈਫਿਕ ਸਾਡਾ ਲਗਭਗ ਖੁੱਲ ਗਿਆ ਹੈ, ਪਰ ਇਸ ਵੇਲੇ ਸਾਡਾ PunjabPolice ਨੇ ਵੀ ਬਹੁਤ ਸਾਥ ਦਿੱਤਾ ਹੈ। ਪਰ ਤੁਸੀਂ ਦੇਖ ਰਹੇ ਹੋਵੋਗੇ ਕਿ ਕੁਝ ਸਰਕਾਰੀ ਬੱਸਾਂ ਜਿਨ੍ਹਾਂ ਦਾ ਕਿ ਇਹ ਰੂਟ ਨਹੀਂ ਹੈ, ਉਹ ਵੀ ਉਹਨਾਂ ਨੇ ਦੇਖਿਆ ਕਿ ਸਿਵਲ ਡਿਫੈਂਸ ਵਲੰਟੀਅਰ ਨੇ ਜੋ ਇਹ ਟ੍ਰੈਫਿਕ ਕਲੀਅਰ ਕਰਾਤਾ ਹੈ, ਉਹ ਸਰਕਾਰੀ ਬੱਸਾਂ ਵੀ ਪੀਆਰਟੀਸੀ ਹੋਈ, ਚਾਹੇ ਸੀਟੀਯੂ ਹੋਈ ਜਾਂ ਹਿਮਾਚਲ ਰੋਡਵੇਜ਼ ਦੀ ਹੋਈ ਜਾਂ ਪ੍ਰਾਈਵੇਟ ਬੱਸਾਂ ਸਾਰੀਆਂ ਉਹ ਵੀ ਇੱਧਰ ਪੈ ਗਈਆਂ। ਇਹ ਵੀ ਇੱਕ ਰਸ਼ ਦਾ ਜਾਮ ਦਾ ਕਾਰਨ ਬਣਿਆ ਤੇ ਇਹਨਾਂ ਨੂੰ ਵੀ ਸਾਨੂੰ ਸਹਿਯੋਗ ਕਰਨਾ ਚਾਹੀਦਾ ਹੈ। ਮੈਂ ਰੋਡਵੇਜ਼ ਵਾਲਿਆਂ ਨੂੰ ਵੀ ਰਿਕੁਐਸਟ ਕਰਾਂਗਾ ਕਿ ਪਲੀਜ਼ ਉਹ ਮੇਕ ਸ਼ੋਰ ਕਰਨ ਕਿ ਉਹਨਾਂ ਦੀ ਜਿਹੜੀ ਬੱਸ ਹੈ ਉਹ ਸ਼ਹਿਰ ਵਿੱਚ ਨਾ ਆਵੇ, ਉਹ ਵੱਡੇ ਪੁਲ ਤੋਂ ਜਿਹੜਾ ਰੂਟ ਹੈ ਉਹ ਉੱਧਰੋਂ ਹੀ ਜਾਵੇ। ਪਰ ਅਸੀਂ ਸਾਰੇ ਜੋ ਸਾਡੀ ਟੀਮ ਹੈ, ਇਹਨਾਂ ਦੀ ਮਿਹਨਤ ਸਦਕਾ ਅਸੀਂ ਉਹ ਟ੍ਰੈਫਿਕ ਖੁਲਾਉਣ ਦੇ ਵਿੱਚ ਕਾਮਯਾਬ ਹੋਏ। ਜੋ ਭਰੋਸਾ ਮਾਨਯੋਗ ਡਿਪਟੀ ਕਮਿਸ਼ਨਰ ਜੀ ਦਾ ਤੇ ਪ੍ਰਸ਼ਾਸਨ ਦਾ ਸਾਡੇ ਉੱਤੇ ਹੈ, ਪੰਜਾਬ ਹੋਮਗਾਰਡ ਸਾਡੇ ਉੱਤੇ ਹੈ, ਅਸੀਂ ਉਹਨਾਂ ਦੇ ਭਰੋਸੇ ਤੇ ਸਾਡੀ ਟੀਮ ਜੋ ਹੈ ਪੂਰੀ ਖਰੀ ਉਤਰ ਰਹੀ ਹੈ ਔਰ ਦਿਲੋਂ ਆਪਣੀ ਜੀਨ ਜਾਨ ਲਾ ਕੇ ਪੂਰਾ ਚੌਵੀ ਘੰਟੇ ਸਾਡੇ ਵਲੰਟੀਅਰ ਡਿਊਟੀ ਦੇ ਰਹੇ ਨੇ।
ਮਾਤਾ ਦੇ ਜਾਣ ਵਾਲੇ ਸ਼ਰਧਾਲੂਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਮੈਂ ਸਿਵਲ ਡਿਫੈਂਸ ਦਾ ਡਿਪਟੀ ਚੀਫ ਵਾਰਡਨ ਆ, ਸ਼ਰਧਾਲੂਆਂ ਨੂੰ ਇਹੀ ਰਿਕੁਐਸਟ ਹੈ ਕਿ ਪਲੀਜ਼ ਜੇ ਤੁਹਾਨੂੰ ਜੇ ਐਕਚੁਅਲ ਤੁਸੀਂ ਮਾਤਾ ਦੇ ਜਾ ਰਹੇ ਹੋ ਜਾਂ ਕੋਈ ਹੋਰ ਸੇਵਾ ਲਈ ਜਾ ਰਹੇ ਹੋ ਤਾਂ ਹੀ ਇਸ ਰੋਡ ਤੇ ਰਸ਼ ਪਾਣ, ਜੇ ਬਿਨਾਂ ਮਤਲਬ ਤੋਂ ਆ ਰਹੇ ਹੋ ਤੇ ਪਲੀਜ਼ ਥੋੜਾ ਅਵੋਇਡ ਕਰਨ ਤਾਂ ਜੋ ਕੀ ਹੈ ਟ੍ਰੈਫਿਕ ਜਾਮ ਨਾ ਹੋਵੇ।
ਜਾਮ ਲੱਗਣ ਦਾ ਮੁੱਖ ਕਾਰਨ ਕੀ
ਡਰਾ- ਜਾਮ ਲੱਗਣ ਦਾ ਮੇਨ ਕਾਰਨ ਹੈ ਕਿ ਲੋਕੀ ਜੋ ਹੈ ਲੱਗਦਾ ਮੇਲੇ ਲੱਗੇ ਹੋਏ ਨੇ ਤੇ ਬਿਨਾਂ ਮਤਲਬ ਤੋਂ ਹੀ ਇੱਧਰ ਰਸ਼ ਕਰਦੇ ਨੇ ਕਿ ਦੇਖ ਆਈਏ ਕੀ ਮਾਹੌਲ ਹੈ, ਜਾਂ ਪੁਲ ਦੇ ਉੱਤੇ ਦੇਖਦੇ ਕਿ ਚੋਅ ਵਿੱਚ ਪਾਣੀ ਆਇਆ ਹੈ, ਅਸੀਂ ਪਾਣੀ ਦੇਖ ਆਈਏ ਕਿ ਕਿੰਨਾ ਪਾਣੀ ਆਇਆ ਹੈ। ਜਿਹੜੇ ਇਦਾਂ ਦੇ ਬੰਦੇ ਆਉਂਦੇ ਨੇ, ਉਹ ਬੜਾ ਇੱਥੇ ਟ੍ਰੈਫਿਕ ਜਾਮ ਕਰਦੇ ਨੇ ਔਰ ਜੋ ਈ ਰਿਕਸ਼ਾ ਵਾਲੇ ਨੇ, ਉਹ ਚਾਰ ਚਾਰ ਪੰਜ ਪੰਜ ਲਾਈਨਾਂ ਲਗਾ ਲੈਂਦੇ ਨੇ ਤੇ ਉਹ ਵੀ ਜਾਮ ਦਾ ਕਾਰਨ ਬਣਦੇ ਨੇ। ਲੋਕਾਂ ਵਿੱਚ ਇੱਕ ਸਬਰ ਦੀ ਵੀ ਕਮੀ ਹੈ। ਲੋਕਾਂ ਨੂੰ ਥੋੜਾ ਸਬਰ ਰੱਖਣਾ ਚਾਹੀਦਾ, ਲਾਈਨ ਚੱਲਣਾ ਚਾਹੀਦਾ, ਫਿਰ ਕਦੇ ਵੀ ਟ੍ਰੈਫਿਕ ਜਾਮ ਨਹੀਂ ਹੋਵੇਗਾ।